ਮੰਦਿਰ ਠਾਕੁਰ ਦੁਆਰਾ ਗੋਬਿੰਦਪੁਰਾ ਅੰਮ੍ਰਿਤਸਰ ਵਿਖੇ ਗੁਰੂ ਪੂਜਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ retired S M O doctor Madan Mohan, A F S O Rajinderpal Singh, Ashish Sharma, doctor Chandan Mohan, Salil Arora, Jagmohan Thakur ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਡਾਕਟਰ ਰਾਕੇਸ਼ ਸ਼ਰਮਾ, ਡਾਕਟਰ ਰਜਨੀਸ਼ ਸ਼ਰਮਾ ਅਤੇ ਡਾਕਟਰ ਗੋਵਿੰਦ ਸ਼ਰਮਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਰਾਜੇਸ਼ ਕੌਂਡਲ, ਚੰਦਨ ਅਵਸਥੀ ਅਤੇ ਪ੍ਰਮੋਦ ਭੰਡਾਰੀ ਨੇ ਠਾਕੁਰ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਕ੍ਰਿਸ਼ਨ ਕੁਮਾਰ ਸ਼ਰਮਾ, ਸੀਮਾ ਠਾਕੁਰ, ਸੁਮਨ ਸ਼ਰਮਾ, ਜੋਤੀ ਸ਼ਰਮਾ, ਪ੍ਰਿਆ ਸ਼ਰਮਾ ਤੇ ਕੰਚਨ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਭੰਡਾਰਾ ਵੀ ਲਗਾਇਆ ਗਿਆ।
ਤੇ ਗੁਰਪੁਰਬ ਦਾ ਤਿਉਹਾਰ ਮੰਦਿਰ ਠਾਕੁਰ ਦੁਆਰਾ ਛੇ ਸੌ ਸੂਰੀ ਰੋਡ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਵਿੱਚ ਮਹੰਤ ਰਮੇਸ਼ਾਨੰਦ ਜੀ ਸਰਸਵਤੀ, ਡਾਕਟਰ ਮਦਨ ਮੋਹਨ ਜੀ, ਲਾਡੀ ਪ੍ਰਧਾਨ ਜੀ, ਸੇਠੀ ਸਾਹਿਬ, ਪਵਨ ਜੀ, ਦਿਨੇਸ਼ ਸ਼ਰਮਾ ਜੀ ਸੰਚਾਲਕ, ਡਾਕਟਰ ਗੁਰਵਿੰਦਰ ਜੀ ਚੇਅਰਮੈਨ, ਮੈਨੂਅਲ ਜੀ ਸਰਪੰਚ ਸਵਾਰੀਵਿੰਡ ਮਜੀਠਾ ਤੇ ਹੋਰ ਬੜੀਆਂ ਹਸਤੀਆਂ ਆਈਆਂ ਨੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਕੋਲੋਂ ਇਹ ਦੁਆ ਮੰਗਦਾ ਕਿ ਸਾਰੇ ਹਸੀ ਖੁਸ਼ੀ ਇਹਦਾ ਹੀ ਤਿਉਹਾਰ ਮਨਾਉਂਦੇ ਰਹਿਣ ਤੇ ਉਹਦੇ ਚਰਨਾਂ 'ਤੇ ਲੈਂਦੇ ਰਹਿਣ ਤੇ ਸੁੱਖ ਸ਼ਾਂਤੀ ਸਾਰਿਆਂ ਨੂੰ ਮਿਲੇ।